ਲਓ ਵੀ ਮਿੱਤਰੋ, ਪੌਣੀ ਨੁਕਰੀ ਦੇ ਕਰੋ ਦਰਸ਼ਨ। ਜਿਹਨੇ ਨੁਕਰੇ ਬੱਚੇ ਲੈਣ ਦਾ ਚਾਹਵਾਨ ਹੋਵੇ ਚੰਗ। ਰੋਕੀ ਬਾਬਾ। ਲਓ ਜੀ, ਲੈ ਜਾਓ ਬਾਬਾ ਜੀ। ਲਓ ਵੀ, ਲਓ ਜੀ, ਆ ਚੰਬੀ ਬੱਚੀ ਦੇਖੋ, ਪੌਣੀ ਨੁਕਰੀ ਹੈ ਇੱਕ ਹਿਸਾਬ ਦੀ, ਪੂਛ ਵੀ ਚਿੱਟੀ ਹੈ ਇਹਦੀ। ਰੋਕ ਲਈ ਭੰਗੇ ਓਏ, ਰੋਕ ਲਈ। ਲਓ ਜੀ ਬਾਬਾ ਜੀ ਫੜੋ, ਰੋਕ ਲਈ ਬਾਬਾ, ਐ ਖੜਾਈ ਮਾੜਾ ਇੱਥੇ। ਬਾਬਾ ਕਰੀ ਮਾੜਾ ਗਾਂਹ ਨੂੰ। ਸਿਰਫ ਮੱਥੇ ਮਿੱਤਰੋ ਫੁੱਲ ਹੀ ਆ ਜਿਹੜਾ ਨਾ ਹੈ ਲਾਈਨ ਦੇ ਵਿੱਚ। ਦੇਖੋ ਮਿੱਤਰੋ, ਮੱਥੇ ਪਟਾ, ਚਾਰ ਪੈਰ ਚਿੱਟੇ। ਰੋਕ ਲਈ ਭੰਗਿਆ। ਲਓ ਜੀ, ਗਰਦਨ ਗੁਰਦਨ ਦੇਖੋ, ਕਿਆ ਬਾਤਾਂ ਆ, ਕਿਆ ਬਾਤਾਂ। ਰੋਕ ਲਈ ਮਾੜੇ ਬਾਬੇ, ਮੂੰਹ ਇੱਧਰ ਨੂੰ ਕਰ ਇਹਦਾ। ਲਓ ਵੀ ਮਿੱਤਰੋ, ਸਵਾਗਤ ਆ ਤੁਹਾਡਾ ਅੱਜ ਦੇ ਬਲੌਗ ਵਿੱਚ। 28 ਤਰੀਕ ਅੱਜ ਨਾ, 28 ਅੱਜ ਤਰੀਕ, 28 ਮਾਰਚ 2025 ਨੂੰ। ਨਵੇਂ ਜਾਨਵਰ 14-15 ਆਏ ਆ, ਸਾਰੇ ਦਿਖਾਵਾਂਗੇ ਲਾਉਂਦੇ ਹੋਏ। ਤੇ ਬਾਕੀ ਆ ਵੱਡੀ ਗੱਡੀ ਬਾਈ ਦੋਦੇ ਤੋਂ ਆ, ਤੇ ਕਿਸੇ ਨੇ ਜਾਨਵਰ ਲਿਜਾਣੇ ਹੁਣ ਬਾਹਰ ਅੰਦਰ ਅਦਰ ਸਟੇਟ 'ਚ ਮੰਡੀਆਂ ਤੇ ਲਿਜਾਣੇ, ਘੋੜਿਆਂ ਦਾ ਕੰਮ ਸਪੈਸ਼ਲ ਆ ਬਾਈ ਉਹਨਾਂ ਦਾ। ਨੰਬਰ ਦਵਾਂਗੇ ਵੀਡੀਓ ਦੇ ਲਾਸਟ 'ਚ, ਸੰਪਰਕ ਕਰ ਲਿਓ। ਪਹਿਲਾਂ ਲਾ ਲਈ ਆਪਾਂ ਜਾਨਵਰ ਸਾਰੇ, ਜ਼ਿਆਦਾ ਬੱਚੇ ਬੱਚੇ ਦੋਸਤੋ, ਤਿੰਨ ਚਾਰ ਜਾਨਵਰ ਛੋਟੇ ਆ, ਵਛੇਰੇ ਵਛੇਰੀਆਂ, ਮਾਰਵਾੜੀ, ਚੰਬੇ, ਸਾਰੇ ਤਰ੍ਹਾਂ ਦੇ ਜਾਨਵਰ ਆ। ਕੱਲਾ ਕੱਲਾ ਜਾਨਵਰ ਦਿਖਾਵਾਂਗੇ, ਕੱਲੇ ਕੱਲੇ ਨਾਲ ਡਿਟੇਲ ਆ ਜਿਹੜੀ ਬਾਅਦ ਚ ਦਵਾਂਗੇ। ਇੱਕ ਵਾਰ ਮੋਟੀ ਮੋਟੀ ਤੁਹਾਨੂੰ ਓਵਰਵਿਊ ਜਿਹਾ ਦੇ ਦੇਣਾ ਤਾਂ ਕਿ ਤੁਹਾਨੂੰ ਆਉਣਾ ਸੌਖਾ ਹੋ ਜਾਏ ਫਾਰਮ ਤੇ, ਹਨਾ। ਵੀ ਜਿੰਨੇ ਕੁ ਜਾਨਵਰ, 30-35 ਜਾਨਵਰ ਪਹਿਲਾਂ ਵੀ ਬਾਬੇ ਦੀ ਕਿਰਪਾ ਨਾਲ ਫਾਰਮ ਤੇ ਖੜੇ ਆ।
ਪਛਾੜੀ ਖੋਲੀ ਘੋੜੀ ਦੀ, ਪਛਾੜੀ, ਪਛਾੜੀ ਖੋਲੀ ਘੋੜੀ ਦੀ।
ਬਾਹਰ, ਬਾਹਰ, ਬਾਹਰ ਬੰਨੇ ਹੋਏ। ਤੇ ਦਿਖਾ ਦਈਏ ਤੁਹਾਨੂੰ ਸਾਰਿਆਂ ਨੂੰ। ਲਓ ਵੀ ਸੱਜਣੋ, ਕਰੋ ਚੈੱਕ। ਓਕੇ ਆ ਰਿਪੋਰਟਾਂ, ਸਾਰੇ ਤਰ੍ਹਾਂ ਦੇ ਚੰਗੇ ਜਾਨਵਰ ਹੀ ਲਿਆਂਦੇ ਆ ਸਾਰੇ, ਰੇਟ ਵੀ ਜਾਇਜ਼ ਮਿਲੂ ਤੁਹਾਨੂੰ। ਲਓ ਵੀ ਮਿੱਤਰੋ, ਲਓ ਵੀ ਮਿੱਤਰੋ, ਕਰੋ ਵਛੇਰਾ ਚੈੱਕ, ਪੰਜ ਕਲਿਆਣ ਵਛੇਰਾ, ਗਰਦਨ ਗੁਰਦਨ ਦੇਖੋ, ਕਿਆ ਬਾਤਾਂ, ਕੰਨ ਕੰਡੀਸ਼ਨ, ਪਟਾ ਪੁਟਾ ਐਨ ਪੂਰੀਆਂ ਓਕੇ ਰਿਪੋਰਟਾਂ। ਬਾਬਾ ਮਾੜਾ ਤੋਰ ਇਹਨੂੰ, ਇੱਥੇ ਕੰਧ ਨਾਲ ਰੇਤੇ ਤੇ ਬੰਨੀ, ਚਲੋ ਫੇਰ ਕਰਦੇ ਆ ਸੈੱਟ। ਲਓ ਜੀ। ਰੋਕੀ ਬਾਬਾ। ਲਓ ਜੀ, ਲੈ ਜਾਓ ਬਾਬਾ ਜੀ। ਲਾਓ ਵੀ ਦੂਜਾ ਵੀ।
ਉੱਤਰ ਤਾਂ ਜਾਣੀ ਆ, ਲੈ ਕੇ ਭਾਈ।
ਆਈਂ ਆ ਬੰਨ ਲੈਣਾ
ਬਾਬਾ, ਇਹ ਰੋਕ ਲੈ, ਰੋਕ ਲੈ।
ਲਗਾਮ ਬਾਅਦ ਚ ਪਾ ਲਈ।
ਲਗਾਵਣ ਘੋੜੀ।
ਆਪਾਂ ਕਿਹੜਾ ਦੂਰ ਲੈ ਜਾਣਾ।
ਭੱਜਦੀ ਆ ਮਾੜੀ, ਰੋਕ ਲੈ।
ਹੁਣ ਤਾਂ ਵੱਡੇ ਚ ਸਭ ਚੱਕੀਆਂ।
ਘੋੜੀ ਆ। ਮੱਥੇ ਫੁੱਲ, ਨਾਂ ਮਾਇਆ ਜੀ ਇਹਦਾ। ਗਗਨੇ ਨੇ ਨਾਂ ਰੱਖਤਾ ਮਾਇਆ। ਧਲਿਆਰਾ ਛੱਡੀ ਦਾ ਹੁੰਦਾ ਜਦੋਂ ਲਾਹੁਣਾ, ਧਲਿਆਰਾ ਛੱਡ ਕੇ। ਰੋਕ ਭਾਂਗੇ, ਰੋਕ ਲਾ। ਇੱਕ ਪੈਰ ਚਿੱਟਾ ਜੀ ਇਹਦਾ।
ਕੰਨ ਦੇਖੀ ਜਾ।
ਰੋਕ ਕੇ ਮਾੜੀ ਧੌਣ ਨੂੰ ਚੱਕੀ। ਲਓ ਜੀ, ਲੈ ਜਾਓ। ਨੰਬਰ 3 ਤੇ ਆ ਵਛੇਰਾ ਹੈ, ਵਛੇਰੀ?
ਵਛੇਰੀ ਆ ਜੀ।
ਚੰਬੀ ਵਛੇਰੀ, ਲਾਲ ਚੰਬੀ ਦੋਸਤੋ ਬੱਚੀ ਆ। ਆ ਜਾ ਪੁੱਤ, ਉਤਰਿਆ।
ਆ ਜਾ, ਆ ਜਾ। ਲੈ। ਸ਼ਾਨ ਹੋ। ਜਾਂ ਕਰ, ਹੋਰ ਖੋਲ ਕਰ ਇਹਨੂੰ, ਹੋਰ ਖੋਲ ਲੈ ਇਹਨੂੰ, ਦੂਜੇ ਭਾਈ ਆਏ ਤਾਂ ਫਿਰ ਹੱਥ ਲਾ ਕੇ ਲਾਹ ਦਾਂਗੇ। ਹੱਥ ਲਾ, ਖੋਲ, ਖੋਲ, ਆਹ ਖੋਲ ਲਾ, ਲਾਲ ਖੋਲ।
ਮਊਆ ਖੋਲ ਲਾ।
ਆ ਮਊਆ ਖੋਲ। ਫੜ ਕੇ ਸਾਨੂੰ ਇਹ ਗੱਲ ਲੱਤ ਮਾਰ।
ਆ ਵੀ ਵਛੇਰੀ ਹੈ ਜੀ, ਕਮੈਤ ਵਛੇਰੀ, ਪੰਜ ਕਲਿਆਣ ਆ ਵੀ।
ਹਾਂ, ਚਾਰੇ ਪੈਰ ਚਿੱਟੇ ਨੇ।
ਪੰਜ, ਪੰਜ।
ਆ ਗਿਆ, ਹੋਰ ਕੀ ਆਉਣਾ?
ਇਹੀ ਆ।
ਇਹ ਥੋੜਾ ਜ਼ੋਰ ਲਵਾਉਂਦਾ, ਮੈਂ ਹੋਰ ਲਾ ਦੀ ਆਪਣੇ ਭੱਜ ਕੇ।
ਇਹਦੇ ਨਾਲ।
ਕਮਾਲ।
ਬਾਬਾ ਕਹਿੰਦਾ ਇਹੋ ਜਿਹੇ ਹੋਰ ਵੀ ਆਉਂਦੇ ਆ ਬਾਬਾ, ਥੋੜੀਆਂ।
ਆਇਆ ਹੋਰ ਵੀ ਆਉਂਦੀਆਂ।
ਆਈ।
ਸਾਨੂੰ ਤਾਂ ਕੁਛ ਵੀ ਨਹੀਂ ਦੀਂਦੀਆਂ ਇਹ। ਮਾਰ ਛੱਡ ਪੁੱਤ।
ਪੁੱਤ ਸਿੱਧੀ ਆ, ਹੱਕੋ ਮਗਰੋਂ।
ਮਾਰ, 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 ਤਾਂ ਨਹਿਰਾਂ ਟੱਪ ਜਾਂਦਾ।
ਹਾਂ ਬਾਬਾ, ਦੱਸ ਮਾੜਾ ਲਾਈਂ ਬਾਬਾ ਇੱਧਰ ਨੂੰ ਵਿਚਾਲੇ ਜਿਹੇ ਦਿਖਾ ਦੀ ਆਪਣੇ YouTube ਵਾਲੇ ਸੱਜਣਾਂ ਨੂੰ। ਰੋਕ ਲਾ ਬਾਬੇ। ਬਸ ਪੁੱਤ। ਦੇਖੋ ਮਿੱਤਰ, ਮੱਥੇ ਪਟਾ, ਚਾਰ ਪੈਰ ਚਿੱਟੇ। ਲੈ ਜੀ ਬਾਬਾ ਜੀ, ਇਹਨੂੰ ਬੰਨ੍ਹਿਆ ਆਓ। ਦੋਸਤੋ, ਪੰਜ ਕਲਿਆਣ ਆ, ਚਾਰੇ ਪੈਰ ਚਿੱਟੇ ਆ, ਮੱਥੇ ਪਟਾ। ਲਓ ਜੀ।
ਸ਼ਾਬਾਸ਼।
ਲਓ ਜੀ, ਆ ਚੰਬੀ ਬੱਚੀ ਦੇਖੋ, ਪੌਣੀ ਨੁਕਰੀ ਆ ਇੱਕ ਹਿਸਾਬ ਦੀ, ਪੂਛ ਵੀ ਚਿੱਟੀ ਆ ਇਹਦੀ।
ਹਾਂ।
ਰੋਕ ਲਈ ਭਾਂਗੇ ਓਏ, ਰੋਕ ਲਈ ਮਾੜੀ ਹੋਰ। ਪੁੱਤ ਓਏ। ਲਓ ਜੀ ਭੰਗਾ ਜੀ।
ਲਓ ਵੀ ਇੱਕ ਆਹ ਨਗੀਨਾ ਹੀ ਦੇਖੋ, ਬਸ਼ੇਰਾ ਵੀ ਹੈ ਨਾ, ਬਾਹਲਾ ਸੁਨੱਖਾ ਤਾਂ ਬਸ਼ੇਰਾ ਹੀ ਹੁੰਦਾ।
ਹਾਂ, ਬਸ਼ੇਰਾ ਜੀ, ਬਸ਼ੇਰਾ।
ਕੁੰਡੀ ਵਾਲਾ ਕੰਨ, ਮੱਥੇ ਫੁੱਲ, ਪੈਰ ਹੈਗਾ ਕੋਈ ਚਿੱਟਾ ਨਹੀਂ ਇਹਦਾ?
ਨਹੀਂ ਜੀ, ਮੱਥੇ ਫੁੱਲ।
ਨਹੀਂ ਜੀ, ਪਰ ਕੁਆਲਿਟੀ ਬਹੁਤ ਜ਼ਬਰਦਸਤ ਹੈ ਇਹਦੀ।
ਆ ਜਾ, ਆ ਜਾ, ਓਏ।
ਆ ਜਾ ਆ ਜਾ ਆ ਜਾ ਆ ਜਾ ਆ ਜਾ। ਲਓ ਜੀ ਬਾਬਾ ਜੀ ਫੜੋ, ਰੋਕ ਲਈ ਬਾਬਾ, ਐ ਖੜਾਈ ਮਾੜਾ ਇੱਥੇ ਬਾਬਾ, ਕਰੀ ਮਾੜਾ ਗਾਂਹ ਨੂੰ। ਸਿਰਫ ਮੱਥੇ ਮਿੱਤਰੋ ਫੁੱਲ ਹੀ ਆ ਜਿਹੜਾ ਨਾ ਹੈ ਲਾਈਨ ਦੇ ਵਿਸ਼ੇ ਸਾਰੇ ਡੈਡੀ ਨੂੰ ਪਤਾ ਜੀ। ਆਪਾਂ ਤੁਹਾਨੂੰ ਕੱਲੇ ਕੱਲੇ ਹੀ ਡਿਟੇਲ ਦੱਸਾਂਗੇ ਬਾਅਦ ਚ।
ਉਹ ਰਸਾ ਨਾਲ ਵੀ ਫੜ ਲਾ।
ਲਓ ਜੀ ਦੇਖੋ ਨਖਰਾ, ਬਾਬਾ ਤੋਰ ਕੇ ਦਿਖਾਈ ਮਾੜਾ। ਆਹ ਬਸ਼ੇਰੀ ਕਰੋ ਚੈੱਕ ਜੀ, ਤਿੰਨ ਪੈਰ ਚਿੱਟੇ, ਮੱਥੇ ਪਟਾ। ਰੋਕ ਲਈ, ਰੋਕ ਲਈ ਭੰਗੇ, ਰੋਕ ਲੈ ਜਾਓ ਜੀ ਭੰਗਾ ਜੀ, ਮੱਥੇ ਪਟਾ, ਤਿੰਨ ਪੈਰ ਚਿੱਟੇ, ਕਮੈਤ ਰੰਗ ਦੀ, ਲੈ ਜਾਓ ਜੀ। ਲਓ ਜੀ ਇੱਕ ਪੌਣੀ ਨੁਕਰੀ ਹੋਰ ਲਿਆ ਦੇ, ਰੋਕ ਲਈ ਓਏ। ਲਓ ਵੀ ਮਿੱਤਰੋ ਪੌਣੀ ਨੁਕਰੀ ਦਾ ਕਰੋ ਦਰਸ਼ਨ।
ਆ ਜਾ ਬਈ, ਆ ਜਾ ਉੱਤੇ।
ਜਿਹਨੇ ਨੁਕਰੇ ਬੱਚੇ ਲੈਣ ਦਾ ਚਾਹਵਾਨ ਹੋਵੇ, ਚੰਗੀ ਐਨ ਪਲੀ ਹੋਈ ਬਸ਼ੇਰੀ ਲਿਆ ਦੇ ਤੁਹਾਨੂੰ।
ਲੈ ਵਾ।
ਗਰਦਨ ਗੁਰਦਨ ਦੇਖੋ ਬਾਬਾ, ਐਂ ਰੱਖੀ। ਦਿਨੇ ਆ ਜਾਨਵਰ ਲਾਉਣ ਦਾ ਸਵਾਦ ਆ ਜਾਂਦਾ ਬਾਬਾ ਹਨਾ, ਸਾਰਾ ਚੱਜ ਨਾਲ ਦਿਖ ਜਾਂਦਾ। ਜਿਹੜੇ ਉਦੋਂ ਰਾਤ ਨੂੰ ਲਾਏ ਸੀ ਉਹ 'ਚ ਤਾਂ ਪਤਾ ਹੀ ਨਹੀਂ ਚੱਲਦਾ ਸੀ।
ਟੱਕ ਚੰਨ।
ਬਸ਼ੇਰਾ ਇਹ ਵੀ ਵਿਚਾਲਣ। ਲਓ ਵੀ ਮਿੱਤਰੋ ਆ ਬਸ਼ੇਰੀ ਹੋਰ ਆ।
ਰਸਾਂ ਆਏਗਾ ਲੰਮਾ।
ਲਓ ਵੀ ਮਿੱਤਰੋ ਪੰਜ ਕਲਿਆਣਾ ਬਸ਼ੇਰਾ ਕਰੋ ਚੈੱਕ, ਬਾਹੂਬਲੀ ਦਲਸਾਨ ਦਾ ਹਨਾ, ਆਲੀਸ਼ਾਨ ਦਾ ਪੋਤਾ ਜੀ, ਦਲਸਾਨ ਘੋੜੇ ਦਾ,
ਆ ਜਾਓ ਕਰਾਣੀ, ਫੜੋ ਰੱਸਾ।
ਲੈ ਬਈ।
ਗਾਰੰਟੀ ਨਾ ਦੋਸਤੋ। ਪ੍ਰੋਪਰ ਪੰਜ ਕਲਿਆਣਾ, ਚਾਰੇ ਪੈਰ ਬਰਾਬਰ ਚਿੱਟੇ। ਰੋਕ ਲਈ ਭੰਗਿਆ। ਲਓ ਜੀ ਗਰਦਨ ਗੁਰਦਨ ਦੇਖੋ, ਕਿਆ ਬਾਤਾਂ ਹੀ ਆ, ਕਿਆ ਬਾਤਾਂ। ਰੋਕ ਲਈ ਮਾੜੇ ਬਾਬੇ, ਮੂੰਹ ਇੱਧਰ ਨੂੰ ਕਰ ਇਹਦਾ। ਲਓ ਜੀ ਲੈ ਜਾਓ ਜੀ ਇਹਨੂੰ ਬਸ਼ੇਰੀ ਨੂੰ ਅੰਦਰ। ਤੇ ਹੁਣ ਦਿਖਾਉਂਦੇ ਤੁਹਾਨੂੰ ਬਸ਼ੇਰੀ।
ਆ ਲੈ ਬਈ, ਮੱਥੇ ਫੁੱਲ, ਬਾਕੀ ਕਾਲੀ ਆ ਫਿਰ।
ਆਹ ਬਸ਼ੇਰੀ ਆ ਨਾ,
ਹਾਂਜੀ, ਬਸ਼ੇਰੀ।
ਮੱਥੇ
ਮਾੜਾ ਚਿੱਟਾ ਇੱਕ ਵਾਰ।
ਦੋ ਪੈਰ ਚਿੱਟੇ, ਮਗਰਲੇ ਤੇ ਵੀ ਥੋੜੇ ਜਿਹੇ ਵਾਲ ਹੈਗੇ। ਰੋਕੀ ਬਾਬੇ।
ਲਓ ਜੀ, ਬਸ਼ੀਰੀ ਕਰੋ ਚੈੱਕ, ਅੱਧੀ ਅੱਧੀ ਕੁੰਡੀ ਮੁੜਦੀ ਆ। ਕਰੀਂ ਬਾਬਾ ਮਾੜੇ ਮਗਰ ਨੂੰ। ਬਸ ਤਲਿਆਰਾ ਛੱਡ ਮਾੜਾ ਢਿੱਲਾ ਇਹਦਾ। ਲਓ ਜੀ ਬਾਬਾ ਜੀ, ਲੈ ਲੈਂਥ ਬਹੁਤ ਆ ਦੋਸਤੋ, ਹੱਡ ਪੈਰ ਬਹੁਤ ਖੁੱਲੇ ਦੀ ਆ ਬੱਚੇ।
ਆ ਜਾਂਦੇ ਨੇ ਬਾਈ ਨੂੰ। ਇਹਦੇ ਚਾਰੇ ਪੈਰ ਚਿੱਟੇ ਹੋਈ।
ਆ ਚੰਬੀ ਹੈ ਜੀ ਦੋਸਤੋ, ਚੰਬੀ ਘੋੜੀ 4 ਸਾਲ ਦੀ, ਕਰੋ ਚੈੱਕ।
ਤੇ ਲਿਆਰਾ ਵੇ ਕਿੱਡਾ ਘੈਂਟ ਪਾਇਆ ਖਲੋਤਾ
ਉਹੀ ਤਾਂ ਮੈਂ
ਤਲਿਆਰੇ ਦਾ ਹੀ ਮੁੱਲ ਹੈ ਇਹਦੇ ਦਾ,
ਹਾਂ, ਤੇ ਲਿਆਰਾ ਵੇਖੋ ਕਿੱਡਾ ਘੈਂਟ ਸੈਂਟਰ 'ਚ ਵੀ ਜਾਂਦਾ ਨਾ, ਵੇਖਿਆ ਲਿਆਰਾ ਘੈਂਟ ਆ ਦਾ।
ਤਲਿਆਰੇ ਦੇ ਕਰਕੇ ਘੋੜੀ ਲਈ ਆ, ਨਹੀਂ ਤਾਂ ਘੋੜੀ ਲੈਣੀ ਨਹੀਂ। ਉਹ ਕਹਿੰਦੇ ਤਲਿਆਰਾ ਦੇਣਾ ਨਹੀਂ ਅਸੀਂ, ਫਿਰ ਆ ਘੋੜੀ ਲੈਣੀ ਪਈ, ਤਲਿਆਰੇ ਦਾ ਹੀ ਮੁੱਲ ਪਿਆ ਸਾਰਾ।
ਹਾਂ, ਸਹੀ ਗੱਲ। ਤੇ ਲਿਆਰਾ ਵੇਖਿਆ ਵੀ ਬਾਈ ਮੇਰਾ ਬਹੁਤ ਸੱਜਣ ਪਹਿਲੀ ਵਾਰੀ ਵੇਖਣਗੇ ਤੇ ਲਿਆਰਾ ਇਹ।
ਹਾਂ, ਤੇਰੇ ਮਾਰੇ ਨਹੀਂ ਲਿਆਂਦਾ
ਮੈਂ ਵੀ ਵੇਖਿਆ ਮੇਰੀ ਰਾਮ ਨਾਲ ਤਾਂ ਵੀ ਘੁੰਮਿਆ।
ਹਾਂ,
ਠੀਕ ਆ।
ਵੀ ਭੰਗੇ ਨੇ ਦੇਖਿਆ ਨਹੀਂ, ਅਸੀਂ ਤਾਂ ਦੇਖ ਲਿਆ ਸੀ ਪਹਿਲਾਂ।
ਲਓ ਜੀ, ਚੱਲ ਪੁੱਤੇ
ਲੋ ਵੀ ਮਿੱਤਰੋ, ਗਰਦਨ ਦੇਖੋ ਘੋੜੀ ਦੀ। ਉਹ ਦੇਖੀ ਦੇਖ, ਰੋਕ ਲਈ ਭੰਗੇ। ਪੰਜ ਕਲਿਆਣ ਘੋੜੀ ਆ ਜੀ, ਮਾੜਾ ਖੜਾ ਲਈ, ਸੈੱਟ ਹੀ ਕਰਕੇ ਵਿਚਾਲੇ ਖੜਾ ਲਾ। ਰੋਕੀ, ਬਸ ਰੋਕ, ਪਰਲੇ ਸਾਈਡ ਹੋ ਆਪ। ਲੋ ਵੀ ਮਿੱਤਰੋ, ਵਧੀਆ ਵਧੀਆ ਵੀਰੇ, ਲੈ ਜਾ, ਦੇ ਮਨ ਲੱਗੀ ਹੋਈ ਹੈ ਜੀ। ਲਓ ਜੀ, ਇੱਕ ਆਹ ਕਰੋ ਬਸ਼ੇਰੀ, 2 ਸਾਲ ਦੀ ਆ, ਮੱਥੇ ਪਟਾ, ਤਿੰਨ ਪੈਰ ਚੱਟੇ। ਹਟ ਬਾਬਾ ਐਂਡ ਵਾਲੀ ਤੇ ਤੂੰ ਰੋਕੀ ਬਾਬਾ, ਰੋਕ, ਤੋਰ ਦੇ ਬਾਬਾ ਮਾੜੀ। ਲਓ ਵੀ ਮਿੱਤਰੋ, ਆਪਣੇ ਨੰਬਰ ਚੱਲੀ ਜਾਂਦੇ ਸਕਰੀਨ ਦੇ ਉੱਤੇ, 6239954544, 98555 99017। ਤੇ ਬਾਈ ਦਾ ਵੀ ਨੰਬਰ ਮਾੜਾ ਕਰ ਲਿਓ ਨੋਟ, ਜਿਹਨੇ ਵੀ ਕੋਈ ਰਾਜਸਥਾਨ, ਗੁਜਰਾਤ ਜਿੱਥੋਂ ਦਾ ਵੀ ਗੇੜਾ ਲਵਾਉਣਾ ਬਾਈ, ਆਲ ਇੰਡੀਆ ਦਾ ਪਰਮਿਟ ਹੀ ਹੈ ਨਾ ਬਾਈ।
ਉਹ ਆਲ ਇੰਡੀਆ ਬਲੈਰੋ 14 ਫੁੱਟੀ, 19 ਫੁੱਟੀ ਜੀ।
ਬਲੈਰੋ ਵੀ ਬਲੈਰੋ ਜਿਹਨੇ ਇੱਕ ਜਾਂ ਦੋ ਜਾਨਵਰ ਲੈ ਜਾਣੇ, ਬਲੈਰੋ 14 ਫੁੱਟੀ, 5-7 ਚੜ ਜਾਂਦੇ ਆ ਨਾ 14 ਫੁੱਟੀ 'ਚ ਤਾਂ, ਤੇ 19 ਆ, 19 ਫੁੱਟੀ ਆ।
ਹਾਂਜੀ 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 ਹਾਂਜੀ, ਇਹ ਨਵੀਆਂ ਗੱਡੀਆਂ ਵੀ, ਨਵੀਆਂ ਗੱਡੀਆਂ।
ਤੇ ਬਾਕੀ ਕੰਮ ਸਪੈਸ਼ਲ ਘੋੜਿਆਂ ਦੇ, ਕੋਈ ਉਹ ਸਿਰਦਰਦੀ ਨਹੀਂ ਨਾ।
ਹਾਂ ਹਾਂ, 12 ਮਹੀਨੇ 30 ਦਿਨ ਘੋੜਿਆਂ ਦਾ ਜੀ ਪੂਰਾ।
ਤੇ ਨੰਬਰ ਬੋਲ ਦਿਓ ਬਾਈ ਆਪਦਾ।
96466 ਜੀ, 69681।
ਹਾਂਜੀ, 964, ਹਾਂਜੀ,
66 69681, ਜਸਵਿੰਦਰ ਦੋਦਾ ਜੀ।
ਠੀਕ ਆ ਜੀ। ਬਾਈ ਹੁਣਾਂ ਦਾ ਪਿੰਡ ਦੋਦਾ, ਜ਼ਿਲ੍ਹਾ ਮੁਕਤਸਰ ਪੈ ਜਾਂਦਾ ਬਾਈ ਤੁਹਾਨੂੰ, ਮੁਕਤਸਰ ਜ਼ਿਲ੍ਹੇ ਦੇ।
ਹਾਂਜੀ ਹਾਂਜੀ।
ਜਿਹਨੇ ਵੀ ਆਲ ਇੰਡੀਆ ਦਾ ਹੀ ਬਾਈ ਹੁਣਾਂ ਕੋਲ ਕੰਮ, ਜਿਹਨੇ ਵੀ ਗੇੜਾ ਲਵਾਉਣਾ। ਤੇ ਮੈਂ ਗੱਡੀ ਵੀ ਦਿਖਾ ਦਿੰਦਾ ਤੁਹਾਨੂੰ, ਨਵੀਂ ਗੱਡੀ ਆ ਬਾਈ ਹੁਣੇ ਕਹਿੰਦੇ।
ਅੜਕਾ ਮਾਰ।
ਲਓ ਜੀ।